ਪਿੰਡ ਪਹੂਵਿੰਡ ਜ਼ਿਲ੍ਹਾ ਲਾਹੌਰ ਅੰਦਰ, ਪਿੰਡ ਪਹੂਵਿੰਡ ਜ਼ਿਲ੍ਹਾ ਲਾਹੌਰ ਅੰਦਰ ਭਗਤੂ ਨਾਮ ਦਾ ਸਿੱਖ ਇੱਕ ਵਸਦਾ ਏ, ਭਗਤੂ ਨਾਮ ਦਾ ਸਿੱਖ ਇੱਕ ਵਸਦਾ ਏ। ਉਹ ਸੱਚੀ ਕਿਰਤ ਕਰਦਾ ਏ ਅਤੇ ਨਾਮ ਜਪਦਾ, ਸੱਚੀ ਕਿਰਤ ਕਰਦਾ ਏ ਅਤੇ ਨਾਮ ਜਪਦਾ, ਵੰਡ ਕੇ ਛਕਣ ਲਈ ਸੰਗਤਾਂ ਨੂੰ ਉਹ ਦੱਸਦਾ ਏ।
ਆਪ ਜੀ ਨੂੰ ਦੱਸਣ ਦੀ ਲੋੜ ਨਹੀਂ ਜੀ, ਮੈਂ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਅ, ਜਿੰਨੀ ਕਰਾਂ ਉਨੀ ਥੋੜ੍ਹੀ ਹੈ ਜੀ। ਸੰਗਤਾਂ ਬਹੁਤ ਉਤਸ਼ਾਹ ਨਾਲ ਤੇ ਚਾਅ ਦੇ ਨਾਲ ਇਸ ਜਨਮ ਦਿਹਾੜੇ ਨੂੰ ਅ, ਉਡੀਕਦੀਆਂ ਨੇ ਤੇ ਸੰਗਤਾਂ ਦਾ ਬੜਾ ਜੋਸ਼ ਹੁੰਦਾ ਹੈ ਜੀ ਕਿ ਸਭ ਸੰਗਤਾਂ ਬਹੁਤ ਸੋਹਣੇ ਤਰੀਕੇ ਨਾਲ, ਕਿਸੇ ਦੀ ਬਾਬਾ ਦੀਪ ਸਿੰਘ ਦੀ ਡਿਊਟੀਆਂ ਲਾਈਆਂ ਜੀ, ਕੋਈ ਡੈਕੋਰੇਸ਼ਨ ਕਰ ਰਿਹਾ, ਕੋਈ ਲੰਗਰ ਹਾਲ ਦੀ ਸੇਵਾ ਨਿਭਾ ਰਿਹਾ ਹੈ ਤੇ ਬਾਬਾ ਜੀ ਦੀਆਂ ਇਹ ਸੇਵਾਵਾਂ ਨਿਭਾ ਕੇ ਬਾਬਾ ਜੀ ਦੇ ਖੁਸ਼ੀਆਂ ਪ੍ਰਾਪਤ ਕਰਦੇ ਨੇ। ਤੇ ਬਾਬਾ ਜੀ ਦੀ ਵਡਿਆਈ ਮੈਂ ਜਿੰਨੀ ਕਰਾਂ ਜੀ ਉਨੀ ਥੋੜ੍ਹੀ ਹੈ ਜੀ। ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿੱਥੇ ਜਿੱਥੇ ਬਾਬਾ ਜੀ ਨੇ ਹਰ ਇੱਕ ਸੇਵਾਦਾਰ ਦੀ ਡਿਊਟੀਆਂ ਲਾਈਆਂ ਨੇ, ਬਹੁਤ ਪਿਆਰ ਨਾਲ ਸਤਿਕਾਰ ਨਾਲ ਸਾਰੇ ਸੇਵਾ ਕਰਦੇ ਨੇ ਤੇ ਬਾਬਾ ਜੀ ਦਰੋਂ ਸਭ ਦੀਆਂ ਝੋਲੀਆਂ ਭਰਦੀਆਂ ਨੇ।
ਸਾਹਿਬਜ਼ਾਦਿਆਂ ਆਖਿਆ ਮਾਤਾਈ, ਕਿੱਥੇ ਛੱਡ ਕੇ ਤੁਰ ਗਏ ਵੀਰ ਸਾਨੂੰ, ਕਦੋਂ ਪਿਤਾ ਜੀ ਮਿਲਣਗੇ ਦੱਸ ਮਾਏ, ਦਰਸ਼ਨ ਕੀਤਿਆਂ ਬਿਨਾਂ ਨੀ ਤੀਰ ਸਾਨੂੰ। ਕਿੱਥੇ ਜਾ ਕੇ ਮੰਜ਼ਲ ਨੇ ਮੁੱਕਣਾ ਏ, ਸਾਡੇ ਰਾਹ ਦੀ ਦੱਸ ਅਖੀਰ ਸਾਨੂੰ। ਲਾ ਕੇ ਹਿੱਕ ਨਾਲ ਪਾਰਸਾ ਮਾਂ ਬੋਲੀ, ਬਾਪੂ ਤੁਸਾਂ ਦੇ ਰਹੇ ਉਡੀਕ ਸਾਨੂੰ।
ਅਨੋਖੇ ਅਮਰ ਸ਼ਹੀਦ dhan dhan baba deep singh ji ਦਾ ਚੌਦਾਂ ਮਾਘ ਸਤਾਈ ਜਨਵਰੀ ਨੂੰ ਜਨਮ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਉਣਾ ਜਾਣਾ ਹੈ। ਉਸ ਨੂੰ ਲੈ ਕੇ ਬਾਬਾ ਜੀ ਦੇ ਅਸਥਾਨ ਤੇ ਸੁੰਦਰ ਫੁੱਲਾਂ ਨਾਲ ਸਜਾਵਟਾਂ ਹੋਈਆਂ ਨੇ। ਇਹ ਅਲੌਕਿਕ ਦ੍ਰਿਸ਼ ਤਸਵੀਰਾਂ ਗੁਰੂ ਘਰ ਦੀਆਂ ਨੇ, ਜਿੱਥੇ ਸੁੰਦਰ ਸਜਾਵਟਾਂ ਕੀਤੀਆਂ ਗਈਆਂ। ਦੂਰੋਂ ਦੂਰੋਂ ਸੰਗਤਾਂ ਆ ਕੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਆਪਾਂ ਗੱਲਬਾਤ ਜਿਹੜੀ ਆ ਉਹ ਜ਼ਰੂਰ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਦਾਸ ਦਾ ਨਾਮ ਭਾਈ ਸੁਖਜੀਤ ਸਿੰਘ, ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਵਾਲੇ।
ਮਾਝੇ ਦੇ ਜਰਨੈਲ ਜਿਨ੍ਹਾਂ ਨੇ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਆਪਣਾ ਸੀਸ ਭੇਟ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਜਦੋਂ ਅੱਸੀ ਹਜ਼ਾਰ ਦੇ ਇਕੱਠ ਚੋਂ ਪੰਜ ਸੀਸ ਮੰਗੇ ਤਾਂ ਪੰਜ ਪਿਆਰੇ ਸਾਜੇ ਸੀਗੇ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਅ, ਬਾਬਾ ਦੀਪ ਸਿੰਘ ਜੀ ਕੋਲੋਂ ਅ, ਆਪਣੀ ਬੀੜਾ ਜਿਹੜੇ ਨੇ ਹੱਥੀਂ ਲਿਖਤ ਲਿਖਵਾਏ। ਉਹਨਾਂ ਦੇ ਪਾਤਸ਼ਾਹ ਨੇ ਅ, ਦਰਸ਼ਨ ਦੀਦਾਰੇ ਕੀਤੇ, ਉਸ ਤੋਂ ਬਾਅਦ ਉਹਨਾਂ ਅੰਦਰ ਸੇਵਾ ਵੀ ਕੀਤੀ।
ਅੱਜ ਮਾਝੇ ਦੇ ਜਰਨੈਲ ਇਸ ਧਰਤੀ ਤੇ ਪਹੁੰਚੇ ਸੀਗੇ ਲੜਦੇ, ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਆ ਕੇ ਸੀਸ ਭੇਟ ਕੀਤਾ। ਸੰਗਤਾਂ ਦੇ ਵਿੱਚ ਕਿੰਨਾ ਕੁ ਇਸ ਨੂੰ ਲੈ ਕੇ ਸ਼ਰਧਾ ਭਾਵਨਾ ਦੇਖ ਰਹੇ ਹੋ?
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਬੁਲਾਉਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾੜੈ ਖੇਤ। ਜਾਉ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਸੋ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ, ਜੋ ਸ਼ਹੀਦਗੰਜ ਸਾਹਿਬ ਜੀ ਦਾ ਸਥਾਨ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੰਸਕਾਰ ਹੋਇਆ। ਔਰ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤਿੰਨ ਸੌ ਚੁਤਾਲੀਵਾਂ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਬਹੁਤ ਸ਼ਰਧਾ ਅਤੇ ਆਸਥਾ ਨਾਲ ਮਨਾ ਰਹੀਆਂ ਹਨ। ਅੱਜ ਜੋ ਪੰਜਾਂ ਪਿਆਰੇ ਦੀ ਅਗਵਾਈ ਹੇਠ ਸ੍ਰੀ ਅਕਾਲ ਤਖਤ ਤੋਂ ਆਰੰਭਤਾ ਹੋਈ ਨਗਰ ਕੀਰਤਨ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਵੱਖ-ਵੱਖ ਨਿਹੰਗ ਸਿੰਘ ਲਾਡਲੀਆਂ ਫੌਜਾਂ ਜਥੇਬੰਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ ਔਰ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੇ ਖੁਸ਼ੀਆਂ ਭਰ ਰਹੀਆਂ ਨੇ। ਸੋ ਇਹ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਸੋ ਬਾਬਾ ਦੀਪ ਸਿੰਘ ਦੇ ਸਥਾਨ ਤੇ ਬਹੁਤ ਸੋਹਣੀ ਡੈਕੋਰੇਸ਼ਨ ਹੋਈ ਹੈ ਫੁੱਲਾਂ ਦੀ, ਬਹੁਤ ਸੋਹਣੀ ਦੇਖਣ ਮਨਮੋਹਕ ਦ੍ਰਿਸ਼, ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਸਤਿਗੁਰੂ ਜੀ ਦਾ ਦਰਬਾਰ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਅੰਦਰ ਭਾਰੀ ਇਕੱਠ ਦੇਖਣ ਨੂੰ ਮਿਲਦਾ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਬਾਬਾ
ਤੁਸੀਂ ਜ਼ਿਕਰ ਕੀਤਾ ਕਵਿਸ਼ਰ ਜਥਾ ਤੁਹਾਡਾ, ਬਾਬਾ ਜੀ ਦੇ ਅੱਗੇ ਵੀ ਤੁਸੀਂ ਕਵਿਸ਼ਰੀ ਜਿਹੜੀ ਉਹ ਕਰਦੇ ਹੋ, ਵਾਰ ਸੁਣਾਉਂਦੇ ਹੋ, ਅੱਜ ਵੀ ਕੁਝ ਪੇਸ਼ ਕਰ।
ਬਿਲਕੁਲ ਜੀ, ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਇਆ ਕਰਦੇ ਨੇ। ਸਾਧ ਸੰਗਤ ਜੀ ਤਰਨਾ ਦਲ ਦੇ ਮਿਸਲਾਂ ਦੇ ਜਰਨੈਲ ਹੋਇਆ ਸਾਧ ਸੰਗਤ ਜੀ ਕਰਦੇ ਨੇ। ਔਰ ਬਾਬਾ ਦੀਪ ਸਿੰਘ ਜੀ ਦਾ ਜਨਮ ਪਿੰਡ ਪਹੂਵਿੰਡ ਸਾਹਿਬ ਦੀ ਧਰਤੀ ਤੋਂ ਹੋਇਆ, ਛੱਬੀ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਚ ਹੋਇਆ। ਉੱਥੇ ਵੀ ਮਨਾ ਰਹੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਮਨਾਉਣਗੀਆਂ। ਬਾਬਾ ਦੀਪ ਸਿੰਘ ਦੇ ਵੱਖ-ਵੱਖ ਗੁਰ ਕੇ ਨਾਮ ਲੇਵਾ ਸੰਗਤਾਂ, ਬਾਬਾ ਦੀਪ ਸਿੰਘ ਦਾ ਪਰਿਵਾਰ ਸਾਰੇ ਮਹਾਰਾਜ ਦੀ ਕਿਰਪਾ ਦੇ ਨਾਲ ਮਨਾਉਣਗੀਆਂ। ਔਰ ਇੱਕ ਫਰਵਰੀ ਨੂੰ ਵਾਲੇ ਦਿਨ ਨਗਰ ਕੀਰਤਨ ਵੱਡਾ ਨਗਰ ਕੀਰਤਨ ਜੋ ਪਹੂਵਿੰਡ ਸਾਹਿਬ ਦੀ ਧਰਤੀ ਤੇ ਪਹੁੰਚੇਗਾ। ਸੋ ਸਤਿਗੁਰ ਦੀ ਕਿਰਪਾ ਦੇ ਨਾਲ ਬਹੁਤ ਸੋਹਣੇ ਸਮਾਗਮ ਲਿਖੇ ਗਏ ਹਨ। ਕੱਲ ਜੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਏ ਹੋਏ ਮੁੱਖ ਵਾਕ ਦੀ ਕਥਾ ਹੋਵੇਗੀ, ਜਿਸ ਵਿੱਚ ਢਾਡੀ ਕਵੀਸ਼ਰ ਔਰ ਗੁਰੂ ਕੇ ਰਾਗੀ, ਗੁਰੂ ਕੇ ਨਾਮ ਲੇਵਾ ਸੰਗਤਾਂ ਇਸ ਗੁਰੂ ਸਾਹਿਬ ਜੀ ਦੇ ਕੀਰਤਨ ਦਰਬਾਰ ਵਿੱਚ ਹਾਜ਼ਰੀਆਂ ਭਰਨਗੀਆਂ। ਦੇਰ ਰਾਤ ਤੱਕ ਕੀਰਤਨ ਦਰਬਾਰ ਚੱਲੇਗਾ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੀਆਂ। ਪਿੰਡ ਪਹੂਵਿੰਡ ਜ਼ਿਲ੍ਹਾ ਲਾਹੌਰ ਅੰਦਰ, ਪਿੰਡ ਪਹੂਵਿੰਡ ਜ਼ਿਲ੍ਹਾ ਲਾਹੌਰ ਅੰਦਰ ਭਗਤੂ ਨਾਮ ਦਾ ਸਿੱਖ ਇੱਕ ਵਸਦਾ ਏ, ਭਗਤੂ ਨਾਮ ਦਾ ਸਿੱਖ ਇੱਕ ਵਸਦਾ ਏ। ਉਹ ਸੱਚੀ ਕਿਰਤ ਕਰਦਾ ਏ ਅਤੇ ਨਾਮ ਜਪਦਾ, ਸੱਚੀ ਕਿਰਤ ਕਰਦਾ ਏ ਅਤੇ ਨਾਮ ਜਪਦਾ, ਵੰਡ ਕੇ ਛਕਣ ਲਈ ਸੰਗਤਾਂ ਨੂੰ ਉਹ ਦੱਸਦਾ ਏ, ਵੰਡ ਕੇ ਛਕਣ ਲਈ ਸੰਗਤਾਂ ਨੂੰ ਉਹ ਦੱਸਦਾ ਏ। ਓਏ ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ। ਆਖੇ ਸਾਰੇ ਜਣੇ ਕਹੋ ਧੰਨ ਧੰਨ ਬਾਬਾ। ਓਏ ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ, ਓਏ ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ, ਬਣਿਆ ਨੂਰ ਦਸ਼ਮੇਸ਼ ਦੀ ਅੱਖ ਦਾ ਏ। ਓਏ ਸੁਖਜੀਤ ਸਿੰਘ ਨਿਹੰਗ ਸਿੰਘ ਉਸ ਦੇ ਚਰਨ ਚੁੰਮੇ, ਓਏ ਅੱਖ ਸਮੇਂ ਤੇ ਇਸ ਤਰ੍ਹਾਂ ਰੱਖਦਾ ਏ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ ਅਮਰ ਸ਼ਹੀਦ ਧੰਨ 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 ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਮਰਨਾ ਭਾਵੇ।
ਬੋਲੇ ਸੋ ਨਿਹਾਲ। ਸੋ ਅੰਮ੍ਰਿਤ ਛਕੋ, ਸਿੰਘ ਸਜੋ, ਗੁਰ ਕੇ ਲੜ ਲੱਗੋ, ਨਸ਼ਿਆਂ ਦੂਰੋਂ, ਬਾਣੀ ਬਾਣੇ ਦੀ ਧਾਰਨ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਜੀ ਤੁਹਾਡਾ?
ਮੈਂ ਜੀ ਦਾਸ ਗੁਰਸ਼ਨ ਸਿੰਘ ਜੀ।
ਅੱਜ ਪਹੁੰਚੇ ਹੋ, ਬੜਾ ਵੱਡਾ ਦਿਹਾੜਾ ਬਾਬਾ ਜੀ ਦਾ। ਮਾਝੇ ਦੇ ਜਰਨੈਲ ਨੇ, ਹਰ ਐਤਵਾਰ ਚੁਪਹਿਰੇ ਹੁੰਦੇ ਇਸ ਧਰਤੀ ਤੇ, ਸ਼ਹੀਦੀ ਪਹਿਰੇ ਲੱਗਦੇ ਨੇ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਆਪ ਜੀ ਨੂੰ ਦੱਸਣ ਦੀ ਲੋੜ ਨਹੀਂ ਜੀ, ਮੈਂ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਜਿੰਨੀ ਕਰਾਂ ਉਨੀ ਥੋੜ੍ਹੀ ਹੈ ਜੀ। ਸੰਗਤਾਂ ਬਹੁਤ ਉਤਸ਼ਾਹ ਨਾਲ ਤੇ ਚਾਅ ਦੇ ਨਾਲ ਇਸ ਜਨਮ ਦਿਹਾੜੇ ਨੂੰ ਉਡੀਕਦੀਆਂ ਨੇ ਤੇ ਸੰਗਤਾਂ ਦਾ ਬੜਾ ਜੋਸ਼ ਹੁੰਦਾ ਹੈ ਜੀ ਕਿ ਸਭ ਸੰਗਤਾਂ ਬਹੁਤ ਸੋਹਣੇ ਤਰੀਕੇ ਨਾਲ, ਕਿਸੇ ਦੀ ਬਾਬਾ ਦੀਪ ਸਿੰਘ ਨੇ ਡਿਊਟੀਆਂ ਲਾਈਆਂ ਜੀ, ਕੋਈ ਡੈਕੋਰੇਸ਼ਨ ਕਰ ਰਿਹਾ, ਕੋਈ ਲੰਗਰ ਹਾਲ ਦੀ ਸੇਵਾ ਨਿਭਾ ਰਿਹਾ ਹੈ ਤੇ ਬਾਬਾ ਜੀ ਦੀਆਂ ਇਹ ਸੇਵਾਵਾਂ ਨਿਭਾ ਕੇ ਬਾਬਾ ਜੀ ਦੇ ਖੁਸ਼ੀਆਂ ਪ੍ਰਾਪਤ ਕਰਦੇ ਨੇ। ਤੇ ਬਾਬਾ ਜੀ ਦੀ ਵਡਿਆਈ ਮੈਂ ਜਿੰਨੀ ਕਰਾਂ ਜੀ ਉਨੀ ਥੋੜ੍ਹੀ ਹੈ ਜੀ। ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿੱਥੇ ਜਿੱਥੇ ਬਾਬਾ ਜੀ ਨੇ ਹਰ ਇੱਕ ਸੇਵਾਦਾਰ ਦੀ ਡਿਊਟੀਆਂ ਲਾਈਆਂ ਨੇ, ਬਹੁਤ ਪਿਆਰ ਨਾਲ ਸਤਿਕਾਰ ਨਾਲ ਸਾਰੇ ਸੇਵਾ ਕਰਦੇ ਨੇ ਤੇ ਬਾਬਾ ਜੀ ਦਰੋਂ ਸਭ ਦੀਆਂ ਝੋਲੀਆਂ ਭਰਦੀਆਂ ਨੇ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਐਤਵਾਰ ਵਾਲੇ ਦਿਨ ਜਦੋਂ ਚੁਪਹਿਰਾ ਸਾਹਿਬ ਚੱਲਦਾ ਹੈ ਜੀ ਤੇ ਸੰਗਤਾਂ ਬੜੇ ਚਾਅ ਨਾਲ ਚੁਪਹਿਰਾ ਸਾਹਿਬ ਵੀ ਕਰਦੀਆਂ ਨੇ ਤੇ ਇਸ ਦਰ ਤੋਂ ਕੋਈ ਜੀ ਖਾਲੀ ਨਹੀਂ ਜਾਂਦਾ। ਜਿਹੜਾ ਵੀ ਸ਼ਰਧਾ ਭਾਵਨਾ ਨਾਲ ਤੇ ਬਾਬਾ ਜੀ ਨੂੰ ਪਿਆਰ ਕਰਦਾ ਹੈ, ਬਾਬਾ ਜੀ ਦੀ ਬਾਣੀ ਪੜ੍ਹਦਾ ਹੈ ਤੇ ਬਾਬਾ ਜੀ ਦੇ ਕਹਿਣ ਤੇ ਤੁਰਦਾ ਹੈ ਤੇ ਬਾਬਾ ਜੀ ਜੀ ਵੇਖੋ ਝੋਲੀਆਂ ਭਰਦੇ ਨੇ ਤੇ ਇਹ ਤੁਹਾਡੇ ਸਾਹਮਣੇ ਹੀ ਹੈ ਜੀ। ਤੇ ਲੱਖਾਂ ਦਾ ਸੰਗਤਾਂ ਠਾਠਾ ਮਾਰਦਾ ਜੀ ਤੇ ਬਾਬਾ ਜੀ ਦੀਆਂ ਝੋਲੀਆਂ ਭਰਦੇ ਨੇ ਤੇ ਬਾਬਾ ਜੀ ਦੀ ਇਸ ਜਨਮ ਦਿਹਾੜੇ ਤੇ ਤੇ ਬਾਬਾ ਜੀ ਹਰ ਇੱਕ ਦੀ ਆਸ ਮੁਰਾਦ ਪੂਰੀਆਂ ਕਰਦੇ ਆ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਸ਼ੋ ਇੱਕ ਬਚਨ ਕਰਨਾ ਚਾਹਾਂਗੇ। ਇਸ ਵਾਰੀ ਲਿਖ ਕੇ ਲਗਾ ਦਿੱਤਾ ਗਿਆ ਕਿ ਗੁਰੂ ਦੀ ਹਦੂਦ ਅੰਦਰ ਕੋਈ ਵੀ ਕੇਕ ਪੇਸਟਰੀ ਜਿਹੜੀ ਆ ਉਹ ਨਹੀਂ ਲੈ ਕੇ ਜਾਈ ਜਾਏਗੀ, ਜਾਂ ਇਹ ਕਹਿ ਲਈਏ ਕਿ ਇਹ ਮਰਿਆਦਾ ਅਨੁਸਾਰ ਗਲਤ ਆ, ਪਰ ਬੜੀਆਂ ਸੰਗਤਾਂ ਨੇ ਰਾਤ ਨੂੰ ਟਰਾਲੀ ਦੇ ਵਿੱਚ ਵੀ ਕਹਿ ਕੇਕ ਲੈ ਕੇ ਆਉਂਦੀਆਂ ਨੇ। ਆਪਾਂ ਉਹਨਾਂ ਦੀ ਸ਼ਰਧਾ ਕਹਿ ਸਕਦੇ ਹਾਂ, ਪਰ ਮਰਿਆਦਾ ਦੇ ਉਲਟ ਆ ਇਹ, ਇਸ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ ਬਿਲਕੁਲ ਜੀ ਜੀ। ਸੋ ਜੋ ਵੀ ਐਸਜੀਪੀਸੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਵੀ ਫੈਸਲਾ ਕਰਦੀ ਹੈ, ਮੈਂ ਤਾਂ ਕਹਿੰਦਾ ਸਹੀ ਕਰਦੀ ਹੈ। ਬਿਲਕੁਲ ਇਹ ਚੀਜ਼ ਦੀ ਮਰਿਆਦਾ 'ਚ ਨਹੀਂ ਹੈਗਾ ਜੋ ਕੇਕ ਇਹ ਮਰਿਆਦਾ 'ਚ ਨਹੀਂ ਹੈਗਾ, ਜੋ ਗੁਰੂ ਸਾਹਿਬ ਦੀ ਹਦੂਦ ਤੋਂ ਬਾਹਰ ਕਰ ਸਕਦੇ ਜੇ, ਪਰ ਇੱਦਾਂ ਮਰਿਆਦਾ 'ਚ ਨਹੀਂ ਆ ਜਾਂਦਾ।
ਹੂੰ
ਗੁਰੂ ਸਾਹਿਬ ਦੇ ਬੇਨਤੀ ਲੰਗਰ ਸਜਾਏ ਗਏ ਹਨ, ਦੇਸੀ ਘਿਓ ਦੇ ਵੱਖ-ਵੱਖ ਗੁਰੂ ਸਾਹਿਬ ਜੀ ਦੀ ਮਠਿਆਈਆਂ ਦੇ ਲੰਗਰ ਔਰ ਬੇਅੰਤ ਲੰਗਰ ਸਜਾਏ ਕਰਨ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ।
ਹੂੰ
ਹੋਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿੱਥੇ ਆਪ ਜੀ ਦੇਖ ਸਕਦੇ ਹੋ ਕਿ ਇਹਨਾਂ ਜਿੱਥੇ ਲੰਗਰ ਸਜਾਏ ਹਨ, ਉੱਥੇ ਵੀ ਐਸਜੀਪੀਸੀ ਵੱਲੋਂ ਬਹੁਤ ਸੋਹਣੇ ਉਪਰਾਲੇ ਕੀਤੇ ਹਨ। ਦਸਤਾਰ ਦੇ ਮੁਕਾਬਲੇ ਬੱਚਿਆਂ ਦੇ ਔਰ ਕਵੀ ਕਵੀਆਂ ਕਵੀਆਂ ਦੇ ਮੁਕਾਬਲੇ ਕੀਤੇ ਗਏ ਹਨ ਕਿ ਬੱਚਿਆਂ ਨੂੰ ਜਾਗਰੂਕ ਸਿੱਖੀ ਇਤਿਹਾਸ ਦੇ ਨਾਲ ਜਾਗਰੂਕ ਹੋ ਸਕੀਏ ਕਿ ਬਾਬਾ ਦੀਪ ਸਿੰਘ ਦਾ ਜੀਵਨ ਕਿਸ ਤਰ੍ਹਾਂ ਦਾ ਸੀ।
ਹੂੰ
ਸੋ ਇਸ ਕਰਕੇ ਵਧੀਆ ਜੋ ਵੀ ਐਸਜੀਪੀਸੀ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ ਜੀ।
ਸੋ ਜੇਕਰ ਕੋਈ ਫਰਮਾਨ ਜਾਰੀ ਹੁੰਦਾ ਹੈ, ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਵੇ ਜਾਂ ਸਾਡੀ ਇਹ ਸ਼੍ਰੋਮਣੀ ਕਮੇਟੀ ਸਰਮੌਰ ਸੰਸਥਾ ਆ, ਤਾਂ ਲੱਗਦਾ ਫਿਰ ਸਿੱਖ ਕੌਮ ਨੂੰ ਉਹ ਜਿਹੜਾ ਫਰਮਾਨ ਹੈ ਮੰਨਣਾ ਵੀ ਚਾਹੀਦਾ।
ਬਿਲਕੁਲ ਬਿਲਕੁਲ, ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸੁਪਰੀਮ ਕੋਰਟ ਸਿੱਖਾਂ ਦੀ ਜੋ ਅਦਾਲਤ ਹੈ ਸਾਧ ਸੰਗਤ ਜੀ, ਜੋ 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 ਕੀਤਾ ਗਿਆ ਹੈ, ਉਸ ਚੀਜ਼ ਨੂੰ ਹਮੇਸ਼ਾ ਸਿੱਖ ਕੌਮ ਔਰ ਸਿੱਖ ਪੰਥ ਉਹ ਹਮੇਸ਼ਾ ਤਤਪਰਤਾ ਪਹਿਰਾ ਦਿੰਦੀ ਹੈ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਤੁਹਾਡਾ?
ਸ਼ਮਸ਼ੇਰ ਸਿੰਘ ਜੀ, ਜੇਠੂ ਨੰਗਲ ਅੰਮ੍ਰਿਤਸਰ ਦੇ ਕੋਲ ਆ।
ਕਿਹੜੀ ਜਗ੍ਹਾ ਤੋਂ ਆਏ ਹੋ? ਅੱਜ ਪਹੁੰਚੇ ਹੋ, ਸੁੰਦਰ ਸਜਾਵਟ ਵੀ ਹੋਈ, ਬਾਬਾ ਜੀ ਦਾ ਦਿਹਾੜਾ ਬਹੁਤ ਵੱਡਾ।
ਹਾਂਜੀ, ਬਹੁਤ ਵੱਡਾ ਦਿਹਾੜਾ ਜੀ, ਬੜੀ ਖੁਸ਼ੀ ਹੋਈ ਆ।
ਹੂੰ
ਸਾਲ ਬਾਅਦ ਜਨਮ ਦਾ ਜਨਮ ਦਿਹਾੜਾ, ਸੰਗਤਾਂ ਬਹੁਤ ਸ਼ਰਧਾ ਮਨਾਉਂਦੀਆਂ, ਪਰ ਤੁਹਾਂ ਇਹਨੇ ਸ਼ੋਭਾ ਸੁਣ ਲਈ ਆ।
ਹੂੰ ਹੂੰ ਹੂੰ
ਮੈਂ ਸਾਹਿਬਜ਼ਾਦੇ ਛੋਟਿਆਂ ਦੀ ਦੋ ਪੰਕਤੀਆਂ ਸੁਣਾਉਣੀ ਚਾਹੁੰਦਾ।
ਬਿਲਕੁਲ, ਜ਼ਰੂਰ ਜ਼ਰੂਰ।
ਸਰਸਾ ਦੀ ਵਿਛੋੜਾ ਪਿਆ ਤੇ ਸਾਹਿਬਜ਼ਾਦੇ ਛੋਟੇ ਕਹਿੰਦੇ ਆ, ਮਹਾਰਾਜ ਜੀ ਕਿੱਥੇ ਆਪਣੇ ਵੀਰ ਚਲੇ ਗਏ ਆ, ਕਿੱਥੇ ਚਲੇ ਗਿਆ ਆਪਣਾ ਪਿਤਾ ਜੀ, ਕਿੱਥੇ ਚਲੇ ਗਏ, ਜਾਣ ਤੋਂ ਪਹਿਲੇ ਸਿੱਖ ਕਿੱਥੇ ਚਲੇ ਗਏ ਆ, ਸਾਨੂੰ ਕੋਈ ਪਤਾ ਨਹੀਂ ਲੱਗਦਾ।
ਹੂੰ ਹੂੰ ਹੂੰ
ਉਹ ਤੋਂ ਬੋਲਿਆ ਸੰਤ ਸਿੰਘ ਪਾਰਸਾਂ ਤੇ ਚਾਰ ਪੰਕਤੀਆਂ ਲਿਖੀਆਂ ਵਾ। ਸਾਹਿਬਜ਼ਾਦਿਆਂ ਆਖਿਆ ਮਾਤਾਈ, ਕਿੱਥੇ ਛੱਡ ਕੇ ਤੁਰ ਗਏ ਵੀਰ ਸਾਨੂੰ, ਕਦੋਂ ਪਿਤਾ ਜੀ ਮਿਲਣਗੇ ਦੱਸ ਮਾਏ, ਦਰਸ਼ਨ ਕੀਤਿਆਂ ਬਿਨਾਂ ਨੀ ਤੀਰ ਸਾਨੂੰ।
ਵਾਹਿਗੁਰੂ
ਕਿੱਥੇ ਜਾ ਕੇ ਮੰਜ਼ਿਲ ਨੇ ਮੁੱਕਣਾ ਏ, ਸਾਡੇ ਰਾਹ ਦੀ ਦੱਸ ਅਖੀਰ ਸਾਨੂੰ, ਲਾ ਕੇ ਹਿੱਕ ਨਾਲ ਪਾਰਸਾ ਮਾਂ ਬੋਲੀ, ਬਾਪੂ ਤੁਸਾਂ ਦੇ ਰਹੇ ਉਡੀਕ ਸਾਨੂੰ।
ਵਾਹਿਗੁਰੂ।
ਕਹਿੰਦੇ ਮਹਾਰਾਜ ਜੀ ਕਿੱਥੇ ਚਲੇ ਗਏ ਸਾਡੇ ਵੀਰ, ਸਾਨੂੰ ਕਦੋਂ ਮਿਲਣਗੇ?
ਹੂੰ
ਤੇ ਦਾਦੀ ਆਖਦੀ, ਪੁੱਤਰੋ ਤੁਹਾਨੂੰ ਦਾਦਾ ਜੀ ਉੱਪਰ ਲੀਕ ਰਹੇ ਆ, ਤੁਸੀਂ ਦਾਦਾ ਜੀ ਗੁਜ਼ਾਰ ਰਹੇ ਹੋ।
ਹਾਂ, ਵਾਹਿਗੁਰੂ ਵਾਹਿਗੁਰੂ।
ਇੰਨੀ ਬੇਨਤੀਆਂ ਕਰੇ ਪੁਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੰਗਤਾਂ ਦਾ ਪਿਆਰ ਗੁਰੂ ਪ੍ਰਤੀ ਜਿਸ ਤਰੀਕੇ ਦੇਖਣ ਨੂੰ ਮਿਲ ਰਿਹਾ ਹੈ, ਸੁੰਦਰ ਸਜਾਵਟਾਂ ਵੀ ਹੋਈਆਂ, ਉਹਦੀਆਂ ਵੀ ਤਸਵੀਰਾਂ ਨਾਲ ਦੇ ਨਾਲ ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋਗੇ। ਬਾਬਾ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਪੋਵੰਡ ਸਾਹਿਬ ਦੀ ਧਰਤੀ ਜਿੱਥੇ ਉਹਨਾਂ ਦਾ ਜਨਮ ਹੋਇਆ, ਇਹ ਉਹਨਾਂ ਦੀ ਸ਼ਹੀਦੀ ਸਥਾਨ ਹੈ, ਉੱਥੇ ਵੀ ਇਸ ਤਰੀਕੇ ਸੰਗਤਾਂ ਪਹੁੰਚ ਰਹੀਆਂ ਨੇ, ਕਿਉਂਕਿ ਇਸ ਸਥਾਨ ਤੇ ਹਰ ਐਤਵਾਰ ਚੁਪਹਿਰੇ ਹੁੰਦੇ, ਗੁਰਬਾਣੀ ਦੇ ਮੁਕਾਬਲੇ ਇਹ ਦਿਨਾਂ ਦੇ ਵਿੱਚ ਕਰਵਾਏ ਜਾ ਰਹੇ ਆ। ਬੱਚਿਆਂ ਨੂੰ, ਭੁਜੰਗੀ ਸਿੰਘਾਂ ਨੂੰ ਸ਼ਸਤਰ ਵਿੱਦਿਆ ਦੇ ਨਾਲ ਜੋੜਿਆ ਜਾ ਰਿਹਾ। ਸੋ ਹਰ ਇੱਕ ਉਪਰਾਲਾ ਗੁਰੂ ਪ੍ਰਚਾਰ, ਸਿੱਖੀ ਪ੍ਰਚਾਰ ਨੂੰ ਲੈ ਕੇ ਕੀਤੇ ਜਾ ਰਹੇ ਹੈਗੇ ਆ। ਸੋ ਹਰ ਇੱਕ ਪਾਸੇ ਚੰਗੇ ਧਿਆਨ ਦੇਣ ਦੀ ਲੋੜ ਹੈਗੀ ਹੈ। ਇਹਨੇ ਨਾਲ ਇਜਾਜ਼ਤ ਚਾਹਾਂਗਾ। Ambarsariye Bhau ਦੇ ਲਈ ਸਿਮਰਦੀਪ ਸਿੰਘ, ਧੰਨਵਾਦ।